ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਕੱਦੂਆਂ ਦੀ ਕਰੀ ਆ ਤੀਜੀ ਤੜਾਈ ਤੇ ਆਪਾਂ ਤਕਰੀਬਨ ਛੋਟੇ ਹੀ ਸਾਈਜ਼ ਤੋੜਿਆ, ਬਾਹਲਾ ਬੜਾ ਨਹੀਂ ਤੋੜਿਆ, ਐਡਾ ਐਡਾ ਕੁ ਹਾਲੇ, ਕਿਉਂਕਿ ਇੰਨਾ ਮੰਡੀ 'ਚ ਆਉਂਦਾ ਨਹੀਂ। ਜਿੰਨਾ ਸੋ ਵੈਸੇ ਵੀ ਜਿੰਨਾ ਛੋਟਾ ਤੋੜਾਂਗੇ ਉਨਾ ਰੇਟ ਵਧੀਆ ਲੱਗਦਾ, ਜਿੰਨਾ ਵੱਡਾ ਤੋੜਾਂਗੇ ਉਨਾ ਰੇਟ ਘੱਟ ਲੱਗੂ। ਤੇ ਆਪਾਂ ਉਧਰੋਂ ਰਹਿੰਦੀਆਂ ਨੇ ਦੋ ਤਿੰਨ ਖਾਲੀਆਂ, ਆਹ ਤੋੜ ਲਿਆ ਆਪਾਂ। ਤਕਰੀਬਨ ਉਮੀਦ ਆ ਵੀ ਸੱਠ ਸੱਤਰ ਕਿੱਲੋ ਹੋ ਜਾਊਗਾ। ਬਾਕੀ ਹਲੇ ਆਪਾਂ ਬੇਲਾਂ ਨਹੀਂ ਨਾ ਬਾਹਰ ਕੱਢੀਆਂ, ਉਹਦੇ ਕਰਕੇ ਫਿਰ ਵੀ ਘੱਟ ਆ ਝਾੜ, ਉਨਾ ਜ਼ਿਆਦਾ ਨਹੀਂ ਹੈਗਾ। ਬੇਲਾਂ ਬਾਹਰ ਲੱਗ ਨਿਕਲ ਗਈਆਂ, ਹਵਾ ਵਧੀਆ ਲੱਗੂ। ਆਹ ਇੱਕ ਖਾਲੀ ਅੱਜ ਕੱਢੀ ਸੀਗੀ, ਇਹ ਵੀ ਮੌਸਮ ਖਰਾਬ ਕਰਕੇ ਪੱਤੇ ਜੇ ਪੁੱਠੇ ਹੋਣ ਲੱਗ ਗਏ ਸੀ, ਤਾਂ ਕਰਕੇ ਆਪਾਂ ਛੱਡਤਾ ਕੰਮ ਵਿੱਚ ਹੀ। ਉਮੀਦ ਆ ਵੀ ਕੱਲ੍ਹ ਨੂੰ ਆਪਣੀਆਂ ਅੱਧੀਆਂ ਬੇਲਾਂ ਤਾਂ ਕੱਢ ਦਾਂਗੇ, ਬਾਕੀ ਜਿੰਨੀਆਂ ਕੁ ਨਿਕਲਦੀਆਂ ਨੇ, ਕਿਉਂਕਿ ਹੁਣ ਉਲਝੀਆਂ ਬਹੁਤ ਪਈਆਂ ਨੇ। ਇੰਨੀ ਇੰਨੀ ਲੰਬੀ ਵੇਲ ਹੋ ਗਈ, ਵਿੱਚ ਘੱਟੋ ਘੱਟ ਪੰਜ ਫੁੱਟ ਦੀ ਵੇਲ ਹੋਊਗੀ, ਉਹਦੇ ਕਰਕੇ ਕੱਢਣੀਆਂ ਬਹੁਤ ਔਖੀਆਂ ਨੇ। ਹੌਲੀ ਹੌਲੀ ਨਿਕਲੀ ਆ ਵੀ, ਦੋ ਘੰਟੇ ਲੱਗ ਗਏ ਇੰਨੀ ਕੁ ਕੱਢਣ ਨੂੰ ਇੱਕ ਖਾਲੀ। ਉਲਝੀਆਂ ਪਈਆਂ ਦੀ, ਫਿਰ ਜੇ ਧੱਕਾ ਕਰਦੇ ਆ ਫਿਰ ਬੇਲਾਂ ਟੁੱਟਦੀਆਂ ਨੇ, ਖਰਾਬ ਹੁੰਦੀਆਂ ਨੇ। ਜਿੰਨੀਆਂ ਬੇਲਾਂ ਖੁੱਲ੍ਹੀਆਂ ਰਹਿਣਗੀਆਂ ਉਨੀ ਹਵਾ ਲੱਗ ਕੇ ਵਧੀਆ ਲੱਗੂਗਾ ਕੱਦੂ। ਤੇ ਇਹਦੀ ਵੈਸੇ ਪੱਤਾ ਉਨਾ ਜ਼ਿਆਦਾ ਨਹੀਂ ਹੈਗਾ, ਪੱਤਾ ਬਹੁਤ ਘੱਟ ਆ ਵੇਲ ਤੇ। ਵਰਾਇਟੀ ਇਹ ਗੱਲੋਂ ਤਾਂ ਵਧੀਆ ਲੱਗੀ ਆਪਾਂ ਨੂੰ, ਨਹੀਂ ਪਿਛਲੇ ਸਾਲ ਵਾਲੀ ਆਪਣੀ ਵਰਾਇਟੀ ਤੇ ਪੱਤਾ ਬਹੁਤ ਜ਼ਿਆਦਾ ਸੀ, ਪੱਤਿਆਂ ਨੇ ਕੰਮ ਖਰਾਬ ਕਰ ਰੱਖਿਆ ਸੀ। ਐਤਕੀ ਪੱਤਾ ਬਹੁਤ ਵਧੀਆ। ਬਾਕੀ ਜਿਹੜੀਆਂ ਅੱਜ ਹਵਾ ਨੇ ਪੁੱਠੀਆਂ ਸਿੱਧੀਆਂ ਪਟਕਤੀਆਂ, ਇਹ ਆਪਾਂ ਦੁਬਾਰਾ ਸਿੱਧੀਆਂ ਕਰ ਦਾਂਗੇ, ਕਿ ਪੁੱਠੀ ਰਹੂ ਵੇਲ, ਨਾ ਤਾਂ ਉਹ 'ਤੇ ਸਪਰੇਅ ਅਸਰ ਕਰੇ, ਨਾ ਹੀ ਉਹਨੂੰ ਸੂਰਜ ਦੀ ਊਰਜਾ ਮਿਲੇ। ਜੇ ਐਂ ਪੱਤਾ ਰਹਿੰਦਾ ਪੁੱਠਾ, ਜਿਵੇਂ ਆ ਵਿੱਚ ਪੁੱਠੇ ਹੋ ਗਏ ਪੱਤੇ ਮਾੜੇ ਮੋਟੇ, ਇਹ ਵੀ ਹਵਾ ਨਹੀਂ ਕਰੇ ਨੇ ਇਹਦਾ। ਬਾਕੀ ਆਪਾਂ ਕਟਿੰਗ ਕਰਾਂਗੇ ਹਲੇ ਬੇਲਾਂ ਦੀ, ਇੱਥੋਂ ਬਟੂਸੇ ਕੱਟਾਂਗੇ। ਬੇਲ ਵੈਸੇ ਤਾਂ ਛੋਟੀ ਦੇ ਕੱਟਣੇ ਚਾਹੀਦੇ ਨੇ, ਉਹ ਜ਼ਿਆਦਾ ਵਧੀਆ ਰਹਿੰਦੇ ਨੇ। ਇਹ ਬੇਲ ਆਪਣੀ ਜ਼ਿਆਦਾ ਲੰਬੀ ਹੋ ਗਈ, ਇਹ ਵੀ ਹੁਣ ਮੌਸਮ ਕਰਕੇ ਹੋ ਗਈ ਥੋੜ੍ਹਾ ਜਿਹਾ। ਐਂ ਸੀਗਾ ਵੀ ਠੰਡ ਜੀ ਥੋੜ੍ਹੀ ਜਿਹੀ ਹੋਰ ਘੱਟ ਜੇ ਫੇਰ ਕੱਢਾਂਗੇ। ਕੁਛ ਉੱਧਰ ਬਿਜੀ ਰਹਿਣ ਕਰਕੇ ਗੋਭੀ 'ਚ ਦਸ ਦਿਨ ਤਾਂ ਆਪਾਂ ਨੂੰ ਉੱਧਰ ਹੀ ਨਹੀਂ ਵੇਲ ਮਿਲਿਆ, ਉਹਦੇ ਕਰਕੇ ਥੋੜ੍ਹਾ ਲੇਟ ਹੋ ਗਏ। ਬਾਕੀ ਫਰੂਟ ਵਧੀਆ, ਤਕਰੀਬਨ ਜਿੰਨੇ ਉਮੀਦ ਸੀਗੀ ਉਦੋਂ ਵਧੀਆ ਹੀ ਉਤਰ ਰਿਹਾ ਫਿਲਹਾਲ ਦੀ ਘੜੀ। ਬਾਕੀ ਆ ਜਿਹੜਾ ਬੱਗਾ ਜਾਂਦਾ ਚਿੱਟਾ, ਇਹ ਮਾੜਾ ਮੋਟਾ ਸਾਂਟ ਨਿਕਲਦੀ ਰਹਿੰਦੀ ਆ ਕੱਦੂ ਦੇ ਵਿੱਚੋਂ। ਹਾਂਜੀ, ਇੱਧਰ ਆਪਣਾ ਆਪਾਂ ਨਹੀਂ ਕੱਦੂ ਤੋੜੇ, ਇਹ ਕੀ ਭਰੀ ਫਿਰਦਾ ਹੂੰ ਇਹ ਆਪਦਾ ਲੱਗਾ ਖੇਡ।
ਬਿਟੀਆ।
ਇਹ ਕਹਿੰਦਾ ਹੁਣ ਪਾਪਾ ਜਿੰਨੇ ਲਿਫਾਫੇ ਦੀ ਇਹਨੇ ਸਾਰੇ ਪਾੜ ਤੇ ਇੱਧਰਲੇ, ਕਹਿੰਦਾ ਹੁਣ ਲਾਉਣੇ ਤਾਂ ਹੈਗੇ ਨੇ। ਚਲੋ ਬਾਕੀ ਖੇਡ ਲੱਗਾ ਹੋਇਆ ਸੀ। ਹੁਣ ਵੈਸੇ ਤਾਂ ਕੱਲ੍ਹ ਢੱਕ ਗਏ ਸੀ ਆਪਾਂ ਸਾਰਾ, ਅੱਜ ਹਵਾ ਨੇ ਦੁਬਾਰਾ ਲਾਤਾ ਲਿਫਾਫਾ। ਕੱਲ੍ਹ ਐਂ ਤੀ ਵੀ ਚਲੋ ਆ ਦੋ ਦਿਨ ਮੀਂਹ ਦੇ ਲੰਘ ਜਾਣ, ਵੀਹ ਤਰੀਕ ਵਾਲਾ ਮੀਂਹ ਦੱਸਿਆ ਸੀ ਜਿਹੜਾ, ਅੱਜ ਵੀਹ ਤਰੀਕ ਆ, ਉਹਦੇ ਕਰਕੇ ਹਵਾ ਨੇ ਦੁਬਾਰਾ ਫੇਰ ਲਾਤਾ। ਰਾਤ ਦਾ ਢਕਿਆ ਆਪਣਾ, ਰਾਤ ਹੀ ਲਾਤਾ ਸੀ ਜਦੋਂ ਮੌਸਮ ਮੀਂਹ ਮੂੰਹ ਆਇਆ ਸੀ। ਤੇ ਹੁਣ ਆਪਾਂ ਇਹਨੂੰ ਢੱਕਦੇ ਨਹੀਂ ਦੁਬਾਰਾ, ਕਿਉਂਕਿ ਇਹਨੇ ਹਵਾ ਦੇ ਜ਼ੋਰ ਨਾਲ ਫੇਰ ਲੈ ਹੀ ਜਾਣਾ। ਬਾਕੀ ਕੱਲ੍ਹ ਨੂੰ ਆਪਾਂ ਇਹਨੂੰ ਬਿਲਕੁਲ ਹੀ ਲਿਫਾਫੇ ਨੂੰ ਲਾ ਕੇ ਅੱਡ ਕਰਕੇ ਬੇਲਾਂ ਬਾਹਰ ਕੱਢ ਦਾਂਗੇ। ਜਿੰਨੀਆਂ ਨੇ ਬੇਲਾਂ ਸਾਰੀਆਂ ਆਪਾਂ ਕੱਢ ਕੇ ਬਾਹਰ ਫੇਰ ਇਹਨੂੰ ਇੱਕ ਅੱਧਾ ਫੰਗੀ ਸਾਈਡ ਦੇ ਦਾਂਗੇ। ਨਾਲੇ ਤਾਂ ਹੁਣ ਤੇ ਫੰਗੀ ਸਾਈਡ ਦਿੱਤੇ ਨੂੰ ਵੀ ਆਪਾਂ ਨੂੰ ਤਕਰੀਬਨ ਪੰਦਰਾਂ ਦਿਨ ਵਾਂਗ ਹੋ ਗਿਆ। ਟੂਸੇ ਟਾਸੇ ਲਗਰਾਂ ਲੁਗਰਾਂ ਸਭ ਸਰੀਏ ਨਾਲ ਉਲਝੀਆਂ ਪਈਆਂ ਨੇ। ਤੇ ਹੁਣ ਤਾਂ ਇਹ ਅੱਜ ਤੋਂ ਦਸ ਦਿਨ ਪਹਿਲਾਂ ਕਹਿੰਦਾ ਸੀ ਵੀ ਮੈਨੂੰ ਬਾਹਰ, ਅੱਜ ਤੋਂ ਦਸ ਦਿਨ ਪਹਿਲਾਂ ਤਕਰੀਬਨ ਭਾਲਦਾ ਸੀ ਵੀ ਬਾਹਰ ਨਿਕਲੇ, ਫਿਰ ਵੀ ਆਪਾਂ ਦਸ ਦਿਨ ਲੇਟ ਹੋ ਗਏ। ਚਲੋ ਬਾਕੀ ਹੁਣ ਤੋੜ ਲਈਏ ਜਿਹੜਾ ਰਹਿੰਦਾ ਪੰਜ ਚਾਰ ਕਾਲੀਆਂ, ਫਿਰ ਮਿਲਦੇ ਆ। ਕੱਦੂ ਦਾ ਥੋੜ੍ਹਾ ਜਿਹਾ ਇਹ ਜ਼ਿਆਦਾ ਦਿੱਕਤ ਆਉਂਦੀ ਆ ਵੀ ਮਲਿਆ ਬਹੁਤ ਜਾਂਦਾ ਏ। ਆਪਾਂ ਨਾਲੇ ਇੰਨੀ ਸਾਵਧਾਨੀ ਨਾਲ ਤੋੜਦੇ ਹਾਂ, ਫਿਰ ਵੀ ਦੇਖੋ ਜਿਵੇਂ ਆਹ ਚਟਾਕ ਲੱਗ ਜਾਂਦੇ ਨੇ ਤੋੜ ਕੇ ਧਰਨ ਨਾਲ ਹੀ। ਫਿਰ ਜਦੋਂ ਇੱਧਰ ਧਰਦੇ ਹਾਂ ਫਿਰ ਚਟਾਕ ਲੱਗ ਜਾਂਦੇ ਨੇ, ਫਿਰ ਦੁਬਾਰਾ ਲਿਫਾਫੇ 'ਚ ਪਾਉਂਦੇ ਹਾਂ ਫਿਰ ਚਟਾਕ ਲੱਗ ਜਾਂਦੇ ਨੇ। ਉਹਦੇ ਨਾਲ ਹੀ ਕਾਲਾ ਜਿਹਾ ਲੱਗਣ ਲੱਗ ਜਾਂਦਾ। ਖਾਣਾ ਤਾਂ ਚਲੋ ਇਹ ਛਿੱਲ ਕੇ ਹੀ ਹੁੰਦਾ, ਫਿਰ ਵੀ ਲੋਕਾਂ ਦੇ ਵਹਿਮ ਨੇ। ਜੇ ਕਾਲਾ ਹੁੰਦਾ ਉਹਦਾ ਓਨਾ ਰੇਟ ਨਹੀਂ ਲੱਗਦਾ। ਜਦੋਂ ਕਾਲਾ ਜਿਹਾ ਹੋ ਜਾਂਦਾ, ਜਿੱਥੋਂ ਛਿਲਕਾ ਲਹਿ ਗਿਆ ਉੱਥੋਂ ਕਾਲਾ ਜਿਹਾ ਦਾਗ ਦਿਖਣ ਲੱਗ ਜਾਂਦਾ, ਉਹਦਾ ਉਨੀ ਵੈਲਿਊ ਨਹੀਂ ਕਰਦੇ। ਬਾਕੀ ਸਾਈਜ਼ ਵੀ ਜਿੰਨਾ ਛੋਟਾ ਹੋਊ ਉਨੀ ਜ਼ਿਆਦਾ ਵੈਲਿਊ, ਜਿੰਨਾ ਜ਼ਿਆਦਾ ਬੜਾ ਹੋ ਜਾਂਦਾ ਉਨੀ ਘੱਟ ਵੈਲਿਊ ਕਰਦੇ ਨੇ।